ਫੋਗਿੰਗ ਮਸ਼ੀਨਸ ਆਪਣੀਆਂ ਖਰੀਦ ਰਹੇ ਹਾਂ, ਅ, ਕਿਉਂਕਿ ਤੁਹਾਨੂੰ ਵੀ ਪਤਾ ਹੈ ਵੀ ਜ਼ਾਇਕਾ ਵਾਇਰਸ ਵੀ ਆ ਗਿਆ, ਡੈਂਗੂ ਵੀ ਕਾਫੀ ਫੈਲਿਆ ਹੋਇਆ ਹੈ। ਇਸ ਲਈ ਅਸੀਂ ਸੋਚਿਆ ਕਿ ਬਜਾਏ ਕਿ ਅਸੀਂ ਡਿਪੈਂਡੈਂਟ ਰਹੀਏ ਕਾਰਪੋਰੇਸ਼ਨ ਤੇ, ਅਸੀਂ ਆਪਣੀਆਂ ਮਸ਼ੀਨਾਂ ਖਰੀਦ ਲਈਆਂ। ਹਰ ਦੋ ਵਾਰਡਾਂ ਪਿੱਛੇ ਸਾਡੇ ਕੋਲ ਇੱਕ ਮਸ਼ੀਨ ਹੋਊਗੀ, ਪਲੱਸ ਇੱਕ ਸਪੇਅਰ ਹੋਊਗੀ। ਦਵਾਈ ਅਸੀਂ ਆਪਣੀ ਖਰੀਦਾਂਗੇ ਤੇ ਸਾਡੇ ਕੋਲ ਦਸ ਮਸ਼ੀਨਾਂ ਅੱਜ ਤੇ ਕੱਲ੍ਹ ਦੇ ਵਿੱਚ ਸਾਰੇ ਵਾਰਡਸ ਦੇ ਵਿੱਚ ਅਸੀਂ ਜਮ੍ਹਾਂ ਕਰਵਾ ਦਾਂਗੇ, ਪਰ ਅਸੀਂ ਰੋਜ਼ ਆਪਣੀ ਫੋਗਿੰਗ ਕਰਾਂਗੇ, ਅਸੀਂ ਕਿਸੇ ਤੇ ਡਿਪੈਂਡੈਂਟ ਨਹੀਂ ਹੋਵਾਂਗੇ।
ਮੈਡਮ, ਜਿਹੜੇ ਡੇਂਗੂ ਦੇ ਕੇਸ ਇਸ ਵਾਰ ਕਾਫੀ ਵੱਧ ਗਏ ਨੇ, ਕਰੋਨਾ ਤੋਂ ਬਾਅਦ ਡੇਂਗੂ ਨਹੀਂ ਕਦੀ ਇੰਨਾ ਵਧਿਆ ਸੀ, ਕੀ ਕਹਿਣਾ ਚਾਹੁੰਦੇ? ਕੇਸ ਦੀ ਨਲਾਇਕੀ ਵੀ ਮੰਨਦੇ ਜੇ ਤੁਸੀਂ ਜਾਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬੇਸਿਕਲੀ ਜਿਵੇਂ ਕੋਰੋਨਾ ਵਾਇਰਸ ਆਇਆ, ਅ, ਕੋਈ ਵੀ ਮੈਡੀਕਲ ਜਿਹੜੀ ਬਿਮਾਰੀ ਹੈ, ਅਸੀਂ ਅ, ਉਹਨੂੰ ਰਿਲੇਟ ਨਹੀਂ ਕਰ ਸਕਦੇ, ਕਿਉਂਕਿ ਜੇ ਅਸੀਂ ਕਹੀਏ ਕਿ ਸ਼ਹਿਰ ਚੋਂ ਜਾਂ ਜੇ ਤੁਸੀਂ ਕਹੋ ਵੀ ਅੰਮ੍ਰਿਤਸਰ ਈਸਟ ਚੋਂ, ਤਾਂ ਜਿਵੇਂ ਇਹ ਇੰਨੇ ਸਾਲ ਪੁਰਾਣਾ ਸੀਗਾ, ਉਸ ਤੋਂ ਤਾਂ ਅੱਜ ਬਹੁਤ ਸਾਫ਼ ਹੈ।
ਦਮਨਾ ਫੜ ਲਈ ਯਾਰ, ਇਹਦਾ ਫੜ ਲਈ, ਫੜ ਲਈ। ਤਾਂ ਕਰਦੇ ਥੱਲੇ ਹੁੰਦੇ ਜੀ।
ਤੁਸੀਂ ਦੇਖੋ, ਪਹਿਲੀ ਵਾਰ ਜਿਹੜੀ ਰੋਡਸ ਦੇ ਸਾਈਡ ਤੇ ਚੈਨਲਸ ਵੀ ਬਣ ਰਹੇ ਹੈ ਇੱਥੇ, ਤਾਂ ਕਿ ਪ- ਜਿਹੜਾ ਪਾਣੀ ਖੜਾ ਨਾ ਹੋਵੇ। ਸੋ ਇਹਦੇ ਹਿਸਾਬ ਨਾਲ ਤਾਂ ਘਟਣਾ ਚਾਹੀਦਾ ਸੀਗਾ, ਪਰ ਕਿਤੇ ਨਾ ਕਿਤੇ ਜਦੋਂ ਦਾ ਕਰੋਨਾ ਵਾਇਰਸ ਆਇਆ ਹੈ, ਅਸੀਂ ਰਿਲੇਟ ਕਰ ਰਹੇ ਹਾਂ ਉਹਦੇ ਨਾਲ। ਪਰ ਈਵਨ ਕਰੋਨਾ ਕਰਕੇ ਲੋਕਾਂ ਦੇ ਪਲੇਟਲੈਟਸ ਬਹੁਤ ਘਟ ਰਹੇ ਹੈ, ਪਰ ਅਸੀਂ ਇਸ ਲਈ ਐਕਸਟਰਾ ਕੌਸ਼ੀਅਸ ਹੋ ਕੇ, ਤਾਂ ਕਿ ਅਸੀਂ ਡਿਪਾਰਟਮੈਂਟ ਤੇ ਬੋਝ ਨਾ ਪਾਈਏ, ਅਸੀਂ ਆਪ ਵੀ ਆਪਣੇ ਆਪ ਨੂੰ ਠੀਕ ਕਰੀਏ। ਸਾਡੇ ਜਿਹੜੇ ਅਵੇਅਰਨੈਸ ਕੈਂਪਸ ਹੈ, ਉਹਦੇ ਵੀ ਅਸੀਂ ਬੱਚਿਆਂ ਤੋਂ ਸੰਡੇ ਵਾਲੇ ਦਿਨ, ਜਿਸ ਦਿਨ ਚੌਦਾਂ ਨੂੰ ਅਸੀਂ ਕਰ ਰਹੇ ਹਾਂ ਟ੍ਰੈਫਿਕ ਅਵੇਅਰਨੈਸ ਰੈਲੀ, ਜਿਹੜੀ ਪੂਰੇ ਪੰਜਾਬ 'ਚ ਹੋ ਰਹੀ ਹੈ, ਜਿੱਥੇ ਕੋਈ ਚਲਾਨ ਨਹੀਂ ਕੱਟਣਾ। ਇੰਝ ਅਸੀਂ ਕਰ ਰਹੇ ਹਾਂ ਡੈਂਗੂ ਅਵੇਅਰਨੈਸ ਰੈਲੀ, ਉਹਦੇ ਵਿੱਚ ਇਹ ਕੀ ਹੈ ਕਿ ਦਿਨੇ ਮੱਛਰ ਕੱਟਦਾ ਹੈ, ਕਿਤੇ ਵੀ ਘਰ 'ਚ ਆਪਣੇ ਪਾਣੀ ਕਿਤੇ ਨਹੀਂ ਦਿਖਣਾ ਚਾਹੀਦਾ, ਤਾਂ ਕਿ ਮੱਛਰ ਉਹ ਵਾਲਾ ਦਿਨੇ ਵਾਲੀ ਪਾਣੀ ਤੇ ਆਉਂਦਾ ਹੈ। ਬਚਣਾ ਕਿਵੇਂ ਹੈ? ਟਾਇਰਾਂ 'ਚ ਨਹੀਂ ਜਾਣਾ ਚਾਹੀਦਾ, ਪੁਰਾਣੇ ਕੂਲਰ ਨਹੀਂ ਭਰੇ ਹੋਏ ਹੋਣੇ ਚਾਹੀਦੇ। ਸੋ ਕਿਤੇ ਨਾ ਕਿਤੇ ਪੜ੍ਹਾਈ ਦੇ ਨਾਲ ਨਾਲ, ਅਵੇਅਰਨੈਸ ਅਵੇਅਰਨੈਸ ਦੇ ਨਾਲ ਨਾਲ ਧਿਆਨ ਰੱਖਿਆ ਜਾਵੇ, ਤਾਂ ਕਿ ਸਿਹਤਾਂ ਵੀ ਆਪਣੀਆਂ ਵਧੀਆ ਰਹਿਣ।
ਮੈਡਮ, ਇਹ ਕਿ ਤੁਹਾਡੇ ਬੇਟੇ ਨੇ ਵੀ ਏਜੀ ਤੋਂ ਸਿਲੈਕਟ ਕੀਤਾ ਸੀ, ਬਾਅਦ ਦੇ ਵਿੱਚ ਜਦੋਂ ਥੋੜਾ ਰੌਲਾ ਪਿਆ ਤੁਸੀਂ ਅ, ਛੱਡਤਾ ਸੀ ਤੁਹਾਡੇ ਬੇਟੇ ਨੇ। ਹੁਣ ਰੰਧਾਵਾ ਸਾਹਿਬ ਦੇ ਜਿਹੜੇ ਅ, ਜਵਾਈ ਨੇ ਸਾਨੂੰ ਵੱਲਾ, ਉਹਨਾਂ ਨੂੰ ਵੀ ਏਜੀ ਲਾਇਆ ਗਿਆ, ਵਿਰੋਧ ਕਰ ਰਹੀਆਂ ਸਿਆਸੀ ਪਾਰਟੀਆਂ, ਪਰ ਰੰਧਾਵਾ ਸਾਹਿਬ ਕਹਿ ਰਹੇ ਮੈਰਿਟ ਦੇ ਉੱਤੇ ਨੇ, ਕੀ ਕਹਿਣਾ ਚਾਹੁੰਦੇ ਹੋ?
ਅ, ਦੇਖੋ, ਅ, ਜੇ ਮੈਂ ਆਪਣੇ ਬੇਟੇ ਦੀ ਗੱਲ ਕਰਾਂ, ਮੈਂ ਪਹਿਲਾਂ ਕਿਹਾ ਉਹ ਸਾਰੇ ਸਕੂਲ 'ਚ ਟੌਪਰ ਰਿਹਾ। ਉਹਨੇ ਪੰਜਾਬ ਯੂਨੀਵਰਸਿਟੀ ਤੋਂ ਨਹੀਂ, ਉਹਨੇ ਦਿੱਲੀ ਯੂਨੀਵਰਸਿਟੀ ਆਲ ਇੰਡੀਆ ਰੈਂਕਿੰਗ ਤੋਂ ਲਾਅ ਕੀਤੀ ਹੈ। ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਪੰਜਾਬ 'ਚ ਕੋਈ ਛੋਟੇ-ਮੋਟੇ ਕਾਲਜ 'ਚ ਕੋਈ ਉਹ ਕਰਕੇ ਕੀਤੀ ਹੈ, ਆਲ ਇੰਡੀਆ ਰੈਂਕਿੰਗ 'ਚੋਂ ਆਇਆ। ਐਲ ਐਲ ਐਮ ਜਾ ਕੇ ਉਹਨੇ ਕਾਰਡੋਜ਼ੋ ਲਾਅ ਸਕੂਲ 'ਚੋਂ ਨਿਊਯਾਰਕ 'ਚੋਂ ਕੀਤੀ। ਉਹਦੀ ਬਹੁਤ ਚੰਗੀ ਪ੍ਰੈਕਟਿਸ ਛੁਡਾ ਕੇ ਦਿੱਲੀ ਉਹ ਬੋਰਾ ਸਭ ਤੋਂ ਵੱਡੇ ਵਕੀਲ ਨਾਲ ਡੇਢ ਲੱਖ ਰੁਪਈਆ ਆਲਰੇਡੀ ਮਹੀਨੇ ਦਾ ਕਮਾ ਰਿਹਾ ਸੀ, ਆਪਣੀ ਪ੍ਰੈਕਟਿਸ ਵੀ ਕਰ ਰਿਹਾ ਸੀ। ਛੁਡਾ ਕੇ ਸਿਰਫ ਇਹ ਸੋਚ ਕੇ ਕਿ ਬੱਚੇ ਨੂੰ ਆਪਣੇ ਕੋਲ ਰੱਖ ਲਾਂਗੇ, ਸਾਡੇ ਨਾਲ ਰਹਿ ਜੂਗਾ, ਜਿਹੜੀ ਪੋਸਟ ਉਹਨੂੰ ਮਿਲੀ ਉਸ ਤੋਂ ਬੈਟਰ ਪੋਸਟ ਤੇ ਉਹ ਕੰਮ ਕਰ ਰਿਹਾ ਸੀ।
ਤਾਂ ਵੀ ਜਦੋਂ ਕਿਹਾ, ਕਿਉਂਕਿ ਮੇਰੇ ਬੱਚੇ ਇਹੋ ਜਿਹੇ ਹੈ ਜਾਂ ਮੈਨੂੰ ਵੀ ਨਹੀਂ ਲੈਣ ਦਿੱਤੀ ਦੂਜੀ ਸੀਟ ਵੀ ਦੋਨਾਂ ਦੇ ਦੋਨਾਂ ਨੇ ਨਹੀਂ ਲੜਨਾ। ਸੋ ਉਹਨੇ ਪਹਿਲੇ ਦਿਨ ਜਦੋਂ ਕਿਹਾ ਵੀ ਨਵਜੋਤ ਸਿੱਧੂ ਦਾ ਬੱਚਾ ਹੈ, ਸਾਨੂੰ ਕਹਿਣ ਦੀ ਜ਼ਰੂਰਤ ਨਹੀਂ ਪਈ।
ਆਫਿਸ ਆਫ ਹੂੰ ਹੂੰ
ਉਹ ਕਹਿੰਦਾ ਮੈਂ ਨਵਜੋਤ ਸਿੱਧੂ ਕਰਕੇ ਨਾ ਤਾਂ ਲਾਅ 'ਚ ਸਿਲੈਕਟ ਹੋਇਆ, ਤਾਂ ਨਾ ਨਵਜੋਤ ਸਿੱਧੂ ਕਰਕੇ ਮੈਂ ਐਲ ਐਲ ਐਮ ਸਿਲੈਕਟ ਹੋਇਆ, ਤੇ ਸਾਰੀ ਉਮਰ ਮੈਂ ਟੌਪਰ ਰਿਹਾ, ਮੈਂ ਆਪਣਾ ਕੰਮ ਕਰ ਸਕਦਾ, ਮੈਂ ਦਿੱਲੀ ਜਾ ਕੇ ਕਰੂੰਗਾ, ਤੁਸੀਂ ਪੰਜਾਬ ਦੇ ਬੱਚਿਆਂ ਨੂੰ ਨੌਕਰੀਆਂ ਦੇ ਦਿਓ।
ਜੀ, ਤੇ ਜਿਹੜਾ ਇਹ ਨਹੀਂ, ਅੱਜ ਰੰਧਾਵਾ ਸਾਹਿਬ ਦਾ ਸਵਾਲ ਇਹ ਕਿ ਰੰਧਾਵਾ ਸਾਹਿਬ ਦੇ ਜਿਹੜੇ ਜਵਾਈ ਨੂੰ ਮਿਲੀ, ਉਹਦਾ ਵਿਰੋਧ ਹੋ ਰਿਹਾ, ਉਹਨੂੰ ਕਿਵੇਂ ਦੇਖਦੇ ਤੁਸੀਂ?
ਦੇਖੋ, ਮੈਂ ਉਹੀ ਕਹਿ ਰਹੀ ਹਾਂ, ਹਰ ਬੰਦੇ ਦੀ ਆਪਣੀ ਪਰਸਨਲ ਹੁੰਦੀ ਹੈ। ਹੁਣ ਮੇਰੇ ਬੱਚੇ ਨੇ ਆਪਣਾ ਪਰਸਨਲ ਲਿੱਤਾ ਵੀ ਮੈਂ ਡਿਜ਼ਰਵ ਵੀ ਕਰਦਾ ਸੀ। ਮੈਨੂੰ ਹਾਈ ਕੋਰਟ ਦੇ ਜੱਜਾਂ ਦੇ ਫੋਨ ਆਏ ਵੀ ਸਭ ਤੋਂ ਅੱਛੀ ਜਿਹੜੀ ਰੀਜ਼ਨਿੰਗ ਹੈ ਵੀ ਉਹਦੀ ਤਿਆਰੀ ਹੈ, ਕਿਉਂਕਿ ਉਹ ਅਮਰੀਕਾ ਤੋਂ ਪੜ੍ਹ ਕੇ ਆਇਆ ਸੀਗਾ, ਵੀ ਉਹਦੀ ਸਭ ਤੋਂ ਅੱਛੀ ਤਿਆਰੀ ਹੁੰਦੀ ਹੈ, ਤੁਸੀਂ ਉਹਦਾ ਕੈਰੀਅਰ ਸੈਕਰੀਫਾਈਸ ਕਰ ਰਹੇ ਹੋ।
ਜੀ ਜੀ ਜੀ
ਪਰ ਮੈਂ ਕਿਹਾ ਨਹੀਂ, ਹੁਣ ਉਹ ਨਹੀਂ ਮੰਨ ਰਿਹਾ। ਹੁਣ ਇਹ ਪਰਸਨਲ ਰੰਧਾਵਾ ਸਾਹਿਬ ਤੇ ਹੈ ਵੀ ਉਹਨੂੰ ਕਿਵੇਂ ਲੈਣ ਜਾਂ ਉਹਨਾਂ ਦਾ ਜਿਹੜਾ ਸਨ ਇਨ ਲਾਅ ਹੈ ਕਿਵੇਂ ਲਵੇ। ਪਰ ਮੈਂ ਵੀ ਇਹ ਕਹਿੰਦੀ ਹਾਂ ਕਿ ਜੇ ਤੁਸੀਂ ਡਿਜ਼ਰਵ ਕਰਦੇ ਹੋ, ਡਿਜ਼ਰਵਿੰਗ ਕੈਂਡੀਡੇਟ ਹੋ ਤੇ ਮੈਰਿਟ ਦੇ ਹਿਸਾਬ ਨਾਲ ਤੁਹਾਡਾ ਨੰਬਰ ਬਣਦਾ ਹੈ, ਤਾਂ ਕੋਈ ਹਰਜ਼ ਨਹੀਂ। ਕਿ ਇਹ ਨਹੀਂ ਹੋਣਾ ਚਾਹੀਦਾ ਕਿ ਅਸੀਂ ਐਮਐਲਏ ਦੇ ਬੱਚੇ ਜਾਂ ਐਮਐਲਏ ਦੇ ਰਿਸ਼ਤੇਦਾਰਾਂ ਤੇ ਇਹਦਾ ਮਤਲਬ ਅਸੀਂ ਕੰਮ ਹੀ ਨਾ ਕਰੀਏ, ਇਹ ਨਹੀਂ ਹੋਣਾ ਚਾਹੀਦਾ।
ਜੀ
ਪਰ ਜੇ ਤੁਸੀਂ ਮੈਰਿਟ ਲਿਸਟ ਤੋਂ ਅਲੱਗ ਹੋ ਕੇ ਲੈ ਰਹੇ ਹੋ ਤਾਂ then it's wrong.
Ma'am, Navjot Singh Sidhu ਬਾਰ-ਬਾਰ charanjit singh channi ਤੇ ਸਵਾਲ ਚੱਕ ਰਹੇ ਨੇ, ਤੇ ਕਿਸ ਤਰੀਕੇ ਦੇ ਨਾਲ, ਮਤਲਬ ਕਿਉਂਕਿ ਨਵਜੋਤ ਸਿੰਘ ਸਿੱਧੂ ਤਾਂ ਹੁਣ ਇਹ ਵੀ ਕਹਿ ਰਹੇ ਨੇ ਕਿ ਚੰਨੀ ਸਾਹਿਬ।
ਚੰਨੀ ਸਾਹਿਬ ਤੋਂ
ਦੇਖੋ, ਨਵਜੋਤ ਸਿੱਧੂ ਕੋਈ ਵੀ ਨਹੀਂ ਹੁੰਦਾ ਸੀਐਮ ਚੂਜ਼ ਕਰਨ ਵਾਲਾ। ਪਹਿਲਾਂ ਤਾਂ ਸਿੱਧੀ ਜਿਹੀ ਗੱਲ ਹੈ, ਮੈਂ ਤੁਹਾਡੀ ਬੜੀ ਕਲੈਰਿਟੀ ਦੇ ਨਾਲ ਕਰ ਲਾਂ, ਜੋ ਕੰਮ ਕਰਦਾ ਹੈ ਹਾਈ ਕਮਾਂਡ ਕਰਦਾ ਹੈ। ਪ੍ਰੋਬਲਮ ਇਹ ਸੀ ਵੀ ਆਪਾਂ ਲੜੇ ਕਿਉਂ ਸੀਐਮ ਸਾਹਿਬ ਨਾਲ? ਆਪਣੀ ਕੋਈ ਪਰਸਨਲ ਦੁਸ਼ਮਣੀ ਹੈ? ਕੈਪਟਨ ਅਮਰਿੰਦਰ ਕੀ ਸਾਡੇ ਸੀਨੀਅਰ ਤੇ ਸਕੇ ਨਹੀਂ ਸੀ? ਆਪਣੀ ਲੜਾਈ ਇਸ ਗੱਲ ਤੇ ਹੋਈ ਵੀ ਆਪਾਂ ਇਲੈਕਸ਼ਨ ਲੜੇ ਸੀ ਕਈ ਮੁੱਦਿਆਂ ਤੇ। ਜਦੋਂ ਮੁੱਦਿਆਂ ਤੇ ਆਪਾਂ ਹੁਣ ਧਿਆਨ ਨਹੀਂ ਦੇ ਰਹੇ, ਜੇ ਬਰਗਾੜੀ ਵਾਲਾ ਹੋ ਗਿਆ, ਕਿਉਂਕਿ ਉਹ ਦਿਲ ਦੇ ਬਹੁਤ ਨੇੜੇ ਸੀ ਨਵਜੋਤ, ਇੰਨੀ ਵਾਰ ਗੁਰਦੁਆਰੇ ਸਾਹਿਬ ਗਏ, ਉਹ ਵਾਲਾ ਕਾਂਡ ਹੋ ਗਿਆ, ਜਾਂ ਜਿਹੜਾ ਡਰੱਗ ਕੇਸ ਹੈ, ਸਾਰੇ ਦੁਨੀਆ 'ਚ ਪੰਜਾਬ ਬਦਨਾਮ ਹੈ ਡਰੱਗਸ ਪਿੱਛੇ। ਹੁਣ ਡਰੱਗਸ ਦੀ ਰਿਪੋਰਟ ਆਲਰੇਡੀ ਆ ਚੁੱਕੀ ਹੈ।
ਹੂੰ
ਉਹ ਕੋਰਟ ਕਹਿੰਦਾ ਹੈ ਵੀ ਭਾਈ ਸਟੇਟ ਨੂੰ ਵੀ ਤੁਸੀਂ ਰਿਪੋਰਟ ਖੋਲੋ, ਰਿਪੋਰਟ ਖੋਲੋ ਤਾਂ ਜਿਹਦਾ ਨਾਮ ਆ ਰਿਹਾ ਹੈ ਉਹਨੂੰ ਪਨਿਸ਼ ਕਰੋ।
ਹੂੰ ਪਿੱਛੇ ਕਰੋ, ਪਿੱਛੇ ਕਰੋ ਜੀ।
ਅਸੀਂ ਕਹਿ ਰਹੇ ਹਾਂ ਨਹੀਂ, ਤੁਸੀਂ ਸਾਨੂੰ ਪਰਮਿਸ਼ਨ ਦਿਓ ਪਹਿਲਾਂ।
ਹਾਂ, ਰਾਈਟ।
ਸੋ ਡਰਦੇ ਕਿਉਂ ਹੋ? ਸੋ ਨਵਜੋਤ ਦਾ ਕੁਐਸਚਨ ਇਹ ਹੈ ਕਿ ਡਰਨ ਦੀ ਕੀ ਲੋੜ ਹੈ, ਆਪਾਂ ਉਹਨਾਂ ਨੂੰ ਹਟਾਇਆ ਹੀ ਕਿਉਂ ਜੇ ਆਪਾਂ ਵੀ ਇਹੀ ਕੁਝ ਕਰਨਾ ਸੀਗਾ?
ਹੂੰ
ਸੋ ਜਿਹੜੇ ਚਾਲੀ ਐਮਐਲਏ ਨੇ ਰੌਲਾ ਪਾਇਆ ਸੀ ਵੀ ਕੈਪਟਨ ਅਮਰਿੰਦਰ ਐਕਸ਼ਨ ਨਹੀਂ ਲੈ ਰਹੇ, ਅੱਜ ਉਹ ਚੁੱਪ ਕਿਉਂ ਹੈ? ਅੱਜ ਉਹ ਮੇਰੇ ਨਾਲ ਕਿਉਂ ਨਹੀਂ ਹੈ?
ਉਹ ਚਾਲੀ ਐਮ ਐਲ।
ਜਦੋਂ ਕਿ ਤੁਹਾਨੂੰ ਸਾਰੇ ਪੰਜਾਬ ਚੋਂ ਹੋਰ ਕੋਈ ਅਜੀ ਨਹੀਂ ਲੱਭਿਆ।
ਅਸੀਂ ਕਿਹੜਾ ਕੋਈ ਕਹਿ ਰਹੇ ਹਾਂ ਵੀ ਇਸ ਬੰਦੇ ਨੂੰ ਬਣਾਓ, ਅਸੀਂ ਤਾਂ ਇਹ ਕਹਿ ਰਹੇ ਹਾਂ ਉਹ ਬੰਦੇ ਨੂੰ ਬਣਾਓ ਜਿਹੜਾ ਕੇਪੇਬਲ ਹੋਵੇ, ਮੈਰਿਟ ਤੇ ਹੋਵੇ, ਇਸ ਕੇਸ ਦੇ ਨਾਲ ਇਨਵੋਲਵਡ ਨਾ ਹੋਵੇ। ਹੁਣ ਜਿਹੜੇ ਬੰਦੇ ਨੇ ਆਪੋਜ਼ਿਟ ਬੰਦਿਆਂ ਨੂੰ ਸੈਣੀ ਦੀ ਬੇਲ ਦਵਾਈ ਹੋਵੇ, ਉਹ ਬੰਦਾ ਸੈਣੀ ਨੂੰ ਪਨਿਸ਼ਮੈਂਟ ਕਿਵੇਂ ਦਵਾਏਗਾ? ਉਹ ਅਪੀਅਰ ਹੀ ਨਹੀਂ ਹੋ ਸਕਦਾ ਲੀਗਲੀ, ਉਹ ਅਲਾਊਡ ਹੀ ਨਹੀਂ ਵੀ ਉਹ ਕੋਰਟ 'ਚ ਪੇਸ਼ ਹੋਵੇ। ਫਿਰ ਆਪਾਂ ਲੜਾਈ ਕਾਹਦੀ ਕਰ ਰਹੇ ਸੀਗੇ? ਫਿਰ ਆਪਾਂ ਜਾ ਕੇ ਜਦੋਂ ਲੋਕਾਂ ਦੇ ਜਾਣਾ ਹੈ, ਜਦੋਂ ਨਵਜੋਤ ਨੇ, ਪਾਰਟੀ ਪ੍ਰੈਜ਼ੀਡੈਂਟ ਨੇ ਸਾਰਾ ਪੰਜਾਬ ਘੁੰਮਣਾ ਹੈ, ਤੁਹਾਡੇ ਵਰਗਿਆਂ ਨੇ ਸਭ ਤੋਂ ਪਹਿਲਾਂ ਪੁੱਛਣਾ ਹੈ ਵੀ ਬਰਗਾੜੀ ਦਾ ਕੀ ਹੋਇਆ, ਡਰੱਗ ਰਿਪੋਰਟ ਦਾ ਕੀ ਹੋਇਆ, ਕੀ ਜਵਾਬ ਦੇਵਾਂਗੇ?
ਬਟ ਮੈਡਮ
ਸੋ ਇਹਦੇ ਲਈ ਅੜੇ ਹਾਂ। ਐਂਡ ਕੱਲ ਤਾਂ ਸਾਫ਼ ਕਹਿਤਾ ਸੀ ਉਹਨਾਂ ਨੇ, ਤੁਹਾਨੂੰ ਵੀ ਪਤਾ ਹੈ ਵੀ ਜਾਂ ਫਿਰ ਇਹਨਾਂ ਨੂੰ ਰੱਖ ਲਓ ਜਾਂ ਫਿਰ ਮੈਨੂੰ ਰੱਖ ਲਓ, ਠੀਕ ਹੈ ਨਾ?
ਮੈਡਮ ਇਹ ਜੀ
ਮੈਮ, ਜਿੱਦਾਂ ਤੁਸੀਂ ਪਾਰਟੀ 'ਚ ਜਾ ਰਹੇ ਨੇ, ਉਹਨਾਂ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਨੇ।
ਕਹਿੰਦੇ ਨਵਜੋਤ ਸਿੰਘ ਸਿੱਧੂ ਦੇ ਕੰਮ ਨਹੀਂ ਹੋ ਰਹੇ ਪੰਜਾਬ 'ਚ।
ਦੇਖੋ, ਮੈਨੂੰ ਬੜੀ ਕਮਾਲ ਦੀ ਗੱਲ ਲੱਗਦੀ ਹੈ ਬਈ ਅਸੀਂ ਤਾਂ ਅਰਵਿੰਦ ਕੇਜਰੀਵਾਲ ਜਾਂ ਉਹਦੀ ਕੋਈ ਟੀਮ ਦੇ ਮੈਂਬਰ ਨੂੰ ਮਿਲੇ ਨਹੀਂ। ਪਹਿਲਾਂ ਕੈਪਟਨ ਅਮਰਿੰਦਰ ਨੇ ਕਿਹਾ ਵੀ ਇਹ ਤਿੰਨ ਵਾਰ ਮਿਲਿਆ, ਸੋ ਜਾਂ ਤਾਂ ਇਹ ਉਹਨਾਂ ਨੂੰ ਮਿਲਦੇ ਹੈ। ਹੁਣ ਮੈਨੂੰ ਲੱਗਦਾ ਮਜੀਠੀਆ ਮਿਲਿਆ ਲੱਗਦਾ, ਕਿਉਂਕਿ ਜਿਹੜਾ ਉਹਨੇ ਦੱਸਿਆ ਵੀ ਸਿੱਧੂ ਸਾਹਿਬ ਕਿੱਥੇ ਮਿਲੇ, ਕਿਉਂ ਮਿਲਣ ਆਏ, ਇਹਨਾਂ ਨੂੰ ਕੌਣ ਦੱਸਦਾ ਹੈ?
ਉਹ ਕਹਿੰਦੇ ਮੇਰੇ ਸੂਤਰ ਐਸੇ ਨੇ, ਜਿਹੜੇ ਸੂਤਰ ਜਿਹੜੇ ਦੱਸ ਰਹੇ ਨੇ ਮੈਨੂੰ ਕਿ ਉਹ ਆਮ ਆਦਮੀ ਪਾਰਟੀ 'ਚ ਜਾ ਰਹੇ ਨੇ।
ਜਿਹੜਾ ਚਿਹਰਾ ਹੋਣਗੇ ਮੁੱਖ ਮੰਤਰੀ ਦਾ
ਕਿ ਤੁਹਾਡੀ ਕਿ ਜਿਹੜਾ ਤੁਹਾਡਾ ਸੂਤਰ ਹੈ ਨਾ, ਉਹੀ ਪ੍ਰੋਬਲਮ ਰਹੀ ਹੈ, ਕਿਉਂਕਿ ਜਿਹੜੇ ਤੁਹਾਡੇ ਤੁਹਾਡੇ ਜਿਹੜੇ ਸੂਤਰ ਜੁੜੇ ਹੋਏ ਸੀ ਨਾ ਕੈਪਟਨ ਅਮਰਿੰਦਰ ਨਾਲ, ਪਹਿਲਾਂ ਉਹਨਾਂ ਨੇ ਸੱਤਿਆਨਾਸ਼ ਕੀਤਾ ਹੈ ਨਾ।
ਜੀ।
ਇਹ ਜਿਹੜੇ ਸੂਤਰ ਅੰਦਰੋਂ ਦੀ ਅੰਦਰੋਂ ਤੁਸੀਂ ਰਾਤਾਂ ਨੂੰ ਬੈਠ ਕੇ ਡਰੱਗ ਲਾਰਡਸ ਦੇ ਨਾਲ ਜੁੜੇ ਸੀ, ਤੁਸੀਂ ਆਪਣੀਆਂ ਜਿਪਸੀਆਂ ਪ੍ਰੋਵਾਈਡ ਕੀਤੀਆਂ, ਤੁਸੀਂ ਆਪਣੇ ਘਰ 'ਚ ਉਹਨਾਂ ਨੂੰ ਰੱਖਿਆ, ਡਰੱਗ ਲਾਰਡਸ ਨੂੰ ਰੱਖਿਆ, ਤਾਂ ਉਹਨਾਂ ਦੇ ਸੂਤਰ ਇਸ ਲਈ ਜੁੜੇ ਹੋਏ ਹੈ ਕਿਉਂਕਿ ਉਹ ਬਚਣਾ ਚਾਹੁੰਦੇ ਹੈ। ਉਹਨਾਂ ਨੂੰ ਇਹ ਲੱਗਦਾ ਹੈ ਵੀ ਸਿੱਧੂ ਰਿਪੋਰਟ ਦੇ ਪਿੱਛੇ ਪਿਆ। ਤੁਹਾਨੂੰ ਕੀ ਪ੍ਰੋਬਲਮ ਹੈ? ਆਉਣ ਦਿਓ ਰਿਪੋਰਟ। ਤੁਹਾਨੂੰ ਇਹ ਪ੍ਰੋਬਲਮ ਹੈ ਵੀ ਭੋਲੇ ਨੇ ਪਹਿਲੀ ਪੇਜ ਤੇ ਤੁਹਾਡਾ ਨਾਮ ਲਿੱਤਾ ਹੈ, ਤੁਹਾਡਾ ਨਾਮ ਆਊਗਾ ਸਭ ਦੇ ਅੱਗੇ।
ਪਰ ਸਵਾਲ ਕਿ ਨਾਰਾਜ਼ਗੀ ਸਰਕਾਰ ਨਾਲ।
ਮੈਡਮ, ਏਜੀ ਨੇ ਜਿਹੜਾ ਨਵਜੋਤ ਸਿੰਘ ਸਿੱਧੂ ਹੁਣਾਂ ਦੇ ਟਾਰਗੇਟ ਕਰਦਾ, ਏਜੀ ਜਿਹੜੇ ਨੇ ਉਹਨਾਂ ਨੇ ਕਿਹਾ ਕਿ ਕਾਂਗਰਸ ਨੂੰ ਖਤਮ ਕਰਨ ਵਾਲੇ ਪਾਸੇ ਸਿੱਧੂ ਲੈ ਜਾ ਰਹੇ ਨੇ, ਇਹ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਬਿਆਨ?
ਜਿਹੜੇ ਏਜੀ ਨੇ ਸੈਣੀ ਦੀ ਮਦਦ ਕੀਤੀ ਹੋਵੇ, ਜਿਹੜਾ ਏਜੀ ਚਾਹੁੰਦਾ ਹੀ ਨਾ ਹੋਵੇ ਵੀ ਉਹ ਬੰਦਿਆਂ ਨੂੰ ਪਨਿਸ਼ਮੈਂਟ ਮਿਲੇ, ਇਹਦਾ ਮਤਲਬ ਕਿਤੇ ਨਾ ਕਿਤੇ ਤਾਂ ਮਜੀਠੀਏ ਦੇ ਨਾਲ ਉਹਦਾ ਕੰਪਰੋਮਾਈਜ਼ ਹੈ। ਤਾਂ ਹੀ ਉਹ ਕਹਿ ਰਹੇ ਹੈ ਨਾ ਵੀ ਮੈਨੂੰ ਕਿਉਂ ਹਟਾਉਣ ਦੇ ਪਿੱਛੇ ਪਿਆ ਹੈ ਸਿੱਧੂ, ਕਿਉਂਕਿ ਉਹਦਾ ਕੋਈ ਕੰਪਰੋਮਾਈਜ਼ ਹੈ। ਬਹੁਤ ਕੁਝ ਹੁੰਦਾ ਪੋਲਿਟਿਕਸ ਦੇ ਵਿੱਚ, ਪਰ ਅਸੀਂ ਉਹੋ ਜਿਹੀ ਪੋਲਿਟਿਕਸ ਨਹੀਂ ਕਰਨੀ ਜਿਹਦੇ ਵਿੱਚ ਰਾਤਾਂ ਨੂੰ ਬੈਠ ਕੇ ਸਮਝੌਤੇ ਕੀਤੇ ਜਾਣ। ਅਸੀਂ ਕਲੀਨ ਪੋਲਿਟਿਕਸ ਕਰਨੀ ਹੈ। ਅਸੀਂ ਤਾਂ ਕੁਝ ਨਹੀਂ ਕਹਿ ਰਹੇ, ਅਸੀਂ ਤਾਂ ਕਹਿ ਰਹੇ ਹਾਂ ਰਿਪੋਰਟ ਜਨਤਕ ਕਰੋ, ਜਨਤਾ ਨੂੰ ਰਿਪੋਰਟ ਦਿਖਾਓ। ਜਿਹੜੇ ਬੰਦਿਆਂ ਨੂੰ ਅੰਦਰ ਕੀਤਾ ਹੈ, ਔਲਖ ਹੋ ਗਿਆ, ਭੋਲਾ ਹੋ ਗਿਆ, ਜਿਹੜੇ ਬੰਦਿਆਂ ਨੇ ਜਿਹੜੇ ਬੰਦੇ ਦਾ ਨਾਮ ਲਿੱਤਾ ਵੀ ਅਸੀਂ ਤਾਂ ਛੋਟੇ ਮੋਟੇ ਬੰਦੇ ਆ, ਜਿਹੜਾ ਅਸਲੀ ਕੰਮ ਕਰ ਰਿਹਾ ਸੀ ਉਹਦਾ ਨਾਮ ਪਹਿਲੀ ਪੇਜ ਤੇ ਹੈ ਰਿਪੋਰਟ ਤੇ।
ਕੌਣ ਹੈ ਉਹ?
ਰਿਪੋਰਟ ਖੋਲੋ, ਸਾਰਿਆਂ ਨੂੰ ਪਤਾ ਸੀ, ਤਾਂ ਕਹਿ ਰਹੀ ਹਾਂ ਖੋਲ ਕੇ ਦੱਸੋ।
ਲੈ ਲੈ।
ਮੈਂ ਰਿਪੋਰਟ ਪੜ੍ਹੀ ਹੋਈ ਹੈ,
ਹਾਂ, ਕੀ ਲਿਖਿਆ ਉਹ 'ਚ?
ਪੜ੍ਹੀ ਹੈ
ਹਾਂ,
ਮੈਂ ਰਿਪੋਰਟ ਪੜ੍ਹੀ ਹੋਈ ਹੈ।
ਉੱਥੇ ਨਾਂ ਦੱਸ ਦਿਓ ਫਿਰ, ਚਲੋ ਸਾਨੂੰ
ਕੀ ਲਿਖਿਆ? ਨਾਮ ਦੱਸ ਦਿਓ।
ਮੈਂ
ਥੋੜਾ ਜਿਹਾ ਦੱਸ ਦਿਓ ਤੁਸੀਂ।
ਕਿਹੜਾ ਤੁਸੀਂ ਕਿਹਾ ਵਿਕਰਮ ਦਾ ਨਾਮ ਦਾ?
ਦੇਖੋ, ਭੋਲਾ ਨੇ ਬੜੇ ਸਾਫ਼-ਸਾਫ਼ ਚੜ੍ਹਦੇ ਹੋਏ ਕਿਹਾ ਸੀਗਾ ਕਿ ਵਿਕਰਮ ਮਜੀਠੀਆ ਨੂੰ ਜਾ ਕੇ ਫੜੋ, ਉਹਦੀ
ਹਾਂ।
ਇੱਕ ਮਿੰਟ ਭਾਜੀ, ਯਾਰ ਪਲੀਜ਼।
ਵਹੁਟੀ ਦੇ ਨਾਮ ਤੇ, ਉਹਦੀ ਵਾਈਫ ਦੇ ਨਾਮ ਤੇ ਪ੍ਰਾਪਰਟੀਆਂ ਹੈ ਜਿਹੜੀਆਂ ਕਿ ਔਲਖ ਤੇ ਬਿੱਟੂ ਔਲਖ ਨੇ ਦਿੱਤੀਆਂ ਹੋਈਆਂ, ਤਾਂ ਫਿਰ ਤੁਹਾਨੂੰ ਟੈਨਸ਼ਨ ਕਾਹਦੀ ਹੋ ਰਹੀ ਹੈ?
ਹੂੰ।
ਮੈਡਮ, ਅੱਜ ਨਾ ਵਿਕਰਮ ਮਜੀਠੀਆ ਵੱਲੋਂ ਇੱਕ ਹੋਰ ਗੱਲ ਕਹੀ ਗਈ ਹੈ।
ਮੈਡਮ, ਉਹ ਕਹਿ ਸਕਦੇ ਨੇ ਕਿ ਤੁਸੀਂ ਕਿਸ ਕਪੈਸਿਟੀ ਦੇ, ਕਿਸ ਇਹੋ ਸਵਾਲ ਇਹਨਾਂ ਜੁੜਿਆ।
ਇੱਕ ਮਿੰਟ ਯਾਰ ਗਗਨ, ਇੱਕ ਕੁਐਸਚਨ। ਆਈਐਸਆਈ ਦੇ ਨਾਲ ਉਹਨਾਂ ਨੇ ਕਿਹਾ ਕਿ ਸਿੱਧੂ ਜਿਹੜੇ ਲਾਂਘਾ ਖੁਲਾ ਸਕਦੇ ਆਈਐਸਆਈ ਨੂੰ ਕਹਿ ਕੇ।
ਹਾਂ
ਦੇਖੋ, ਮੈਂ ਕਹਿੰਨੀ ਆ ਜੇ ਵਿਕਰਮ ਆਈਐਸਆਈ ਦੇ ਇੰਨੇ ਨੇੜੇ ਹੈ, ਹੈਨਾ, ਤਾਂ ਫਿਰ ਉਹਨੂੰ
ਨਹੀਂ, ਉਹ ਤੁਹਾਡੇ ਤੇ ਆਰੋਪ ਲਗਾ ਰਹੇ ਨੇ ਕਿਉਂਕਿ ਤੁਸੀਂ ਕਹਿੰਦੇ ਜੱਫੀ ਪਾਈ ਸੀ, ਕਹਿੰਦੇ ਜੱਫੀ ਪਾਈ ਸੀ।
ਨਹੀਂ, ਸਾਨੂੰ ਤਾਂ ਜਾਣ ਸਾਨੂੰ ਦੇਖੋ, ਸਾਨੂੰ ਤਾਂ ਜਾਣਦੇ ਨਹੀਂ, ਅਸੀਂ ਤਾਂ ਤੁਹਾਨੂੰ ਰੀਜ਼ਨ ਦੱਸਤਾ ਵੀ ਭਾਈ ਜੱਫੀ ਕਿਉਂ ਪਾਈ ਸੀ।
ਹਾਂ।
ਬੰਦੇ ਨੇ ਕਿਹਾ ਵੀ ਅਸੀਂ ਲਾਂਘਾ ਖੋਲ ਰਹੇ ਹਾਂ, ਜੱਫੀ ਪਾ ਲਈ, ਉਹ ਤਾਂ ਅਸੀਂ ਕਿਸੇ ਨੂੰ ਵੀ ਪਾ ਲਾਂਗੇ, ਮੈਂ ਕਿਹੜਾ ਦੇਖਾਂਗੇ।
ਮੈਡਮ,
ਪਰ ਜੇ ਸਾਡੇ ਲਿੰਕ ਹੁੰਦੇ ਕਿ ਤੇਰੇ ਲਿੰਕ ਹੈ ਤਾਂ ਤੈਨੂੰ ਹਰ ਗੱਲ ਪਤਾ ਹੁੰਦੀ ਹੈ, ਜੇ ਤੇਰੇ ਲਿੰਕ ਨਹੀਂ ਸੀਗੇ ਤਾਂ ਤੂੰ ਬੋਲਿਆ ਕਿਉਂ ਨਹੀਂ ਹੈ ਅਰੂਸਾ ਬਾਰੇ? ਅੱਜ ਜੋ ਸਾਰੇ ਬੰਦੇ ਅਰੂਸਾ ਨੂੰ ਕੁਐਸਚਨ ਕਰ ਰਹੇ ਹੈ, ਜਦੋਂ ਤੁਹਾਡੀ ਸਰਕਾਰ ਰਹੀ, ਇੰਨੇ ਸਾਲ ਤੁਹਾਡੀ ਸਰਕਾਰ ਰਹੀ, ਤੁਸੀਂ ਕੁਐਸਚਨ ਕਿਉਂ ਨਹੀਂ ਕੀਤਾ ਕਿ ਅਰੂਸਾ ਕਿਵੇਂ ਆਂਦੀ ਹੈ, ਕਿਵੇਂ ਬਾਹਰ ਜਾਂਦੀ ਹੈ? ਤੁਸੀਂ ਮੋਦੀ ਨੂੰ ਜਾਣਦੇ ਸੀ, ਅਮਿਤ ਸ਼ਾਹ ਨੂੰ ਜਾਣਦੇ ਸੀ, ਕਿਉਂ ਨਹੀਂ ਜਾ ਕੇ ਕਿਹਾ?
ਪਰ ਮੈਡਮ, ਸੈਕਰੀਲੇਜ ਕੇਸ, ਬੇਅਦਬੀ ਦੇ ਕੇਸ ਦੇ ਵਿੱਚ ਚਾਰਜ ਸ਼ੀਟ ਨਹੀਂ ਦਾਖਲ ਕੀਤੀ ਗਈ ਸਰਕਾਰ।
ਮੈਡਮ, ਜਿਹੜੇ ਇਹ ਕਹਿ ਸਕਦੇ ਨੇ ਵੀ ਤੁਸੀਂ ਕਿਸ ਕਪੈਸਿਟੀ ਤੇ ਰਿਪੋਰਟ ਪੜ੍ਹੀ ਹੈ, ਇੱਕ ਮਿੰਟ, ਕਿਸ ਕਪੈਸਿਟੀ ਤੇ ਰਿਪੋਰਟ ਪੜ੍ਹੀ ਹੈ ਤੁਸੀਂ? ਤੁਹਾਨੂੰ ਕੱਲ ਨੂੰ ਸਵਾਲ ਪੁੱਛ ਸਕਦੇ ਨੇ, ਤੁਸੀਂ ਕਿਹਾ ਮੈਂ ਭੋਲੇ ਦੀ ਰਿਪੋਰਟ ਪੜ੍ਹੀ ਹੈ, ਕੱਲ ਨੂੰ ਇਹ ਕਹਿਣਗੇ ਕਿ ਤੁਸੀਂ ਕਿਸ ਕਪੈਸਿਟੀ ਤੇ ਪੜ੍ਹ ਲਈ ਰਿਪੋਰਟ ਹੈ ਜੀ?
ਉਹ ਖੁੱਲੀ ਸੀ ਉਦੋਂ, ਉਹ ਜਦੋਂ ਇੱਕ ਵਾਰ ਕੈਪਟਨ ਅਮਰਿੰਦਰ ਕੋਲ ਆਈ ਸੀ, ਜਦੋਂ ਉਹਨਾਂ ਨੇ ਕਿਹਾ ਸੀਗਾ ਕਿ ਉਹ ਖੁੱਲੀ ਨਹੀਂ ਹੈ, ਉਹ ਬਾਹਰ ਆ ਗਈ ਸੀ, ਪ੍ਰੈਸ ਵਾਲਿਆਂ ਤੋਂ ਦਿੱਤੀ ਹੈ ਸਾਨੂੰ, ਜਿਹੜੀ ਚੰਡੀਗੜ੍ਹ ਦੀ ਪ੍ਰੈਸ ਹੈ ਉਹਨਾਂ ਨੇ ਕਾਗਜ਼ ਫੜਾਤੇ ਸੀਗੇ ਜਿਹੜੇ ਅੰਡਰਗਰਾਉਂਡ ਕਰਕੇ ਇਹਨਾਂ ਨੇ ਕਿਹਾ ਸੀ ਖੋਲੀ ਨਹੀਂ, ਕਿਉਂਕਿ ਡਰ ਗਏ ਵੀ ਅਸੀਂ ਨਹੀਂ ਨਾਮ ਲੈਣਾ ਉਹਦਾ, ਪਰ ਅਸੀਂ ਪੜ੍ਹੀ ਹੈ, ਅਸੀਂ ਦੇਖੀ ਸੀ।
ਅੱਛਾ, ਓਕੇ ਓਕੇ।
ਮੈਮ ਮੈਮ
ਪਰ ਮੈਡਮ, ਸੈਕਰੀਲੇਜ ਦੇ ਕੇਸ ਜਿਹੜੇ ਜਿਹੜੀ ਬੇਅਦਬੀ ਦੇ ਕੇਸ ਦੇ ਵਿੱਚ ਕੱਲ ਆਪਾਂ ਨਵਜੋਤ ਸਿੰਘ ਸਿੱਧੂ ਹੋਣਾ ਵੱਲੋਂ ਕੁਐਸਚਨ ਕੀਤਾ ਗਿਆ ਸੀ ਕਿ ਛੇ ਮਹੀਨੇ ਬਾਅਦ ਵੀ ਅ, ਉਹ ਚਾਰਜ ਸ਼ੀਟ ਪੇਸ਼ ਨਹੀਂ ਕੀਤੀ ਗਈ, ਕੀ ਕਾਰਨ ਸਮਝਦੇ ਹੋ, ਕਾਰਨ ਕੀ ਹੈ?
ਮੈਂ ਇਹੀ ਤਾਂ ਸਾਡੀ ਲੜਾਈ ਹੈ ਵੀ ਕਿਉਂ ਨਹੀਂ ਕੀਤੀ ਗਈ।
ਤੇ ਕੌਣ ਜ਼ਿੰਮੇਵਾਰ ਹੈ ਇੱਕ ਬੰਦੇ?
ਕਾਰਨ ਕੀ ਹੈ ਮੈਡਮ?
ਦੇਖੋ
ਮੈਡਮ, ਮੇਰੀ ਗੱਲ ਸੁਣੋ,
ਮੈਮ ਕਿਤੇ ਉਹ ਤੁਸੀਂ ਇਹ ਵੀ ਸਮਝਦੇ ਹੋ ਕਿ charanjit singh channi ਵੀ ਉਸੇ ਰਾਹ ਤੇ ਚੱਲ ਪਏ ਜਿੱਥੇ ਕੈਪਟਨ ਅਮਰਿੰਦਰ ਸਿੰਘ ਸੀਗੇ?
ਹਾਂ,
ਦੇਖੋ, ਜੇ ਉਹਨਾਂ ਨਾਲ ਇਹੀ ਸਾਨੂੰ ਪ੍ਰੋਬਲਮ ਲੱਗੀ ਤਾਂ ਹੀ ਤਾਂ ਨਵਜੋਤ ਦੀ ਲੜਾਈ ਹੋਈ ਵੀ ਇਹ ਜਿਹਾ ਏਜੀ ਕਿਉਂ ਰੱਖ ਰਹੇ ਹੋ, ਵੀ ਆਪਾਂ ਫਿਰ ਉਹਨਾਂ ਨੂੰ ਉਤਾਰਿਆ ਹੀ ਕਿਉਂ, ਸੀਐਮ ਸਾਹਿਬ ਨੂੰ ਉਤਾਰਿਆ ਹੀ ਕਿਉਂ ਜੇ ਆਪਾਂ ਉਹੀ ਕੰਮ ਕਰਨੇ ਸੀ। ਸੋ ਲੜਾਈ ਇਸ ਗੱਲ ਦੀ ਸੀ ਵੀ ਉਹ ਬੰਦੇ ਨੂੰ ਕਿਉਂ ਰੱਖ ਰਹੇ ਹੋ ਜਿਹੜਾ ਸਪੋਰਟ ਕਰ ਰਿਹਾ।
ਪਰ ਮੈਡਮ, ਤੁਸੀਂ ਸਮਝਦੇ ਹੋ ਇਸ ਸਰਕਮਸਟੈਂਸ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਵੀ ਛੱਡ ਦੇਣੀ ਚਾਹੀਦੀ ਹੈ?
ਦੇਖੋ, ਉਹਨਾਂ ਨੇ ਤਾਂ ਕੱਲ ਕਹਿਤਾ ਜਾਂ ਉਹਨੂੰ ਰੱਖ ਲਓ ਜਾਂ ਮੈਨੂੰ ਰੱਖ ਲਓ, ਹੁਣ ਦੋਨਾਂ ਚੋਂ ਇੱਕ ਬੰਦਾ ਰਹੇਗਾ।
ਤੇ ਜੇ ਉਹ ਨਹੀਂ ਤੇ ਜੇ ਨਾ ਰੱਖਣਗੇ ਮੈਡਮ, ਤੇ ਜੇ ਨਾ ਰੱਖਣਗੇ ਤੇ?
ਨਹੀਂ, ਕੌਣ ਰਹੇਗਾ? ਮਤਲਬ ਫਿਰ ਕਿੱਥੇ ਜਾਣਗੇ?
ਉਹ ਪਰਮਾਤਮਾ ਦੀ ਮਰਜ਼ੀ ਹੈ।
ਮੈਡਮ ਜੀ, ਅੱਜ ਸਿੱਧੂ ਸਾਹਿਬ ਫਿਰ ਆਮ ਆਦਮੀ ਪਾਰਟੀ 'ਚ ਜਾਣਗੇ।